ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਹੈ, ਕੰਡਕਟ ਹੈ।
ਭਾਜੀ, ਇਹ ਘਰ 'ਚ ਪੈਦਾ ਹੁੰਦਾ। ਦੇਖੋ, ਇਹਨਾਂ ਨੇ ਆ ਵੈਸੇ ਹੀ ਸੁੱਟਿਆ ਅਣਗਹਿਲੀ ਨਾਲ। ਆ ਦੂਜੇ ਨੂੰ ਵੀ ਕਰੋ ਜੀ ਉਲਟਾ।
ਤੇ ਹੁਣ ਕੋਈ ਚੈਕਿੰਗ ਵੀ ਕਰਕੇ ਆਏ ਉੱਧਰ?
ਹਾਂ, ਇਹਦੇ ਇਹ ਦੋ ਪਰਪਸ ਸੀਗੇ ਜੀ। ਪਹਿਲਾ ਤਾਂ ਸੀਗਾ ਕਿ ਹਰ ਸ਼ੁੱਕਰਵਾਰ ਨੂੰ ਮੈਂ ਖੁਦ ਕੰਪੇਨ ਕਰਦਾ ਔਰ ਸਾਡੇ ਸਾਰੇ ਸਿਵਲ ਸਰਜਨ, ਸਾਰੇ ਐਸਐਮਓ, ਸਾਰੇ ਮੈਡੀਕਲ ਅਫਸਰ, ਹਾਂਜੀ, ਡੇਂਗੂ ਡੇਂਗੂ ਵਾਸਤੇ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਤੇ ਜਿੰਨੇ ਸਾਡੇ ਅ, ਆਸ਼ਾ ਵਰਕਰ ਹੈ, ਹਰ ਪਿੰਡ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਉਹ ਕਮੇਟੀ ਬਣਾਈ ਹੈ, ਪੰਦਰਾਂ ਮੈਂਬਰੀ ਕਮੇਟੀ ਹੈ, ਜਿਹਦੇ ਚ ਆਸ਼ਾ ਵਰਕਰ ਹੈ, ਲੇਡੀ ਪੰਚਾਇਤ ਮੈਂਬਰਸ ਆ, ਪੰਦਰਾਂ ਮੈਂਬਰ ਹੁੰਦੇ ਉਹਦੇ ਸਾਰੇ ਸਾਰੇ ਸੈਗਮੈਂਟਸ ਤੇ, ਯੂਥ ਦੇ ਵੀ, ਅ, ਦਲਿਤ ਭਾਈਚਾਰੇ ਦੇ ਵੀ, ਸਾਰੇ ਭਾਈਚਾਰਿਆਂ ਦੇ, ਔਰ ਪੰਦਰਾਂ ਮੈਂਬਰ ਦੀ ਕਮੇਟੀ ਹੁੰਦੀ ਆ।
ਇਹ ਪਾਣੀ
ਤੇ ਉਹਦੇ ਜਿਹੜੀ ਕਮੇਟੀ ਆ ਉਹ ਘਰ ਘਰ ਜਾ ਕੇ ਲੋਕਾਂ ਨੂੰ ਜਾਣਕਾਰੀ ਵੀ ਦਿੰਦੀ ਆ ਔਰ ਉਹਨਾਂ ਦੇ ਜਿਹੜੇ ਕੂਲਰ ਹੁੰਦੇ ਆ, ਫਰਿੱਜ ਦੇ ਟਰੇ ਹੈਗੇ ਆ, ਅ, ਔਰ ਜਿੰਨੇ ਕੋਈ ਆਪਾਂ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਬੜੀ ਚੰਗੀ ਗੱਲ ਹੈ। ਤੇ ਉਹਦੇ ਵਿੱਚ ਡੈ- ਇਹ ਮੱਛਰ ਬਰੀਡ ਕਰਦਾ ਔਰ ਦਿਨੇ ਕੱਟਦਾ, ਜਾਂ ਕਿਤੇ ਆਪਣੇ ਪਾਸੇ ਪਾਸੇ ਪਾਣੀ ਖੜਾ ਹੋਇਆ, ਉਹਦੀ ਜਾਣਕਾਰੀ ਵੀ ਦਿੰਦੇ ਆ ਤੇ ਉਹਨੂੰ ਡਿਸਟਰੋਏ ਵੀ ਕਰਦੇ ਆ, ਉਹਨਾਂ ਨੂੰ ਸਿਖਾਉਂਦੇ ਵੀ ਆ, ਕਿਉਂਕਿ ਜੇ ਮੰਨ ਲਓ ਡੈਂਗੀ ਦਾ ਮੱਛਰ ਤੁਹਾਡੇ ਘਰ ਦੇ ਵਿੱਚ ਨਹੀਂ ਹੋਏਗਾ ਤਾਂ ਤੁਹਾਨੂੰ ਡੇਂਗੂ ਨਹੀਂ ਹੋਏਗਾ। ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ, ਜਿਹੜੇ ਤਿੰਨ ਕਰੋੜ ਲੋਕ ਹੈ, ਅਸੀਂ ਆਪਣੀ ਆਪਣੀ ਪ੍ਰੋਟੈਕਸ਼ਨ ਕਰੀਏ। ਤੇ ਇਹਦੇ ਬਾਰੇ ਅਸੀਂ ਹੁਣ ਜਿਹੜੇ ਹੈਗੇ ਆ ਵੀਹ ਹਜ਼ਾਰ ਆਸ਼ਾ ਵਰਕਰ ਔਰ ਜਿਹੜੇ ਅਹ, ਅਠੱਤੀ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਆ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਚੁੱਕੇ ਆ, ਬਾਕੀਆਂ ਨੂੰ ਵੀ ਸਾਰਿਆਂ ਨੂੰ ਦੇ ਦਾਂਗੇ। ਇਸੇ ਤਰ੍ਹਾਂ ਜਿੰਨੇ ਸਾਡੇ ਸਕੂਲ ਕਾਲਜਸ ਦੇ ਟੀਚਰਸ ਆ, ਉਹਨਾਂ ਨੂੰ ਵੀ ਅਹ, ਜਿਹੜੀ ਜਾਣਕਾਰੀ ਦੇ ਰਹੇ ਆ, ਉਹਨਾਂ ਨੂੰ ਵੀ ਇਹ ਦੇ ਰਹੇ ਆ, ਉਹਨਾਂ ਨੂੰ ਅਸੀਂ ਜਿਹੜੀ ਹੈਗੀ ਆ ਇਹ ਟ੍ਰੇਨਿੰਗ ਦੇ ਰਹੇ ਆ ਤੇ ਅੱਗੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ। ਉਹ ਸਾਡੀ ਟੀਚਰਸ ਦੀ ਟ੍ਰੇਨਿੰਗ ਤਕਰੀਬਨ ਹੋ ਗਈ ਆ, ਮਾਸਟਰ ਟ੍ਰੇਨਰਸ। ਤੇ ਦੂਜਾ ਅਸੀਂ ਹਰ ਜਿਹੜਾ ਸਕੂਲ ਹੈ ਉਹਦੇ ਵਿੱਚ ਜਿਹੜੇ ਵਿਜ਼ਨ ਚਾਰਟ ਦਿੱਤੇ ਆ ਜੀ, ਜਿਹਦੇ ਨਾਲ ਨਿਗਾਹ ਟੈਸਟ ਕਰਦੇ ਆ। ਬਹੁਤ ਸਾਰੇ ਬੱਚਿਆਂ ਦੀ ਨਿਗਾਹ ਕਮਜ਼ੋਰ ਹੁੰਦੀ ਹੈ ਤੇ ਜਦੋਂ ਬੱਚਾ ਅਹ, ਵੱਡਾ ਹੋ ਜਾਂਦਾ, ਉਹ ਕਿਤੇ ਨੌਕਰੀ ਲੈਣ ਜਾਂਦਾ, ਉਹਨੂੰ ਕਹਿੰਦੇ ਵੀ ਤੇਰੀ ਤੇ ਅੱਖ 'ਚ ਨਿਗਾਹ ਹੀ ਨਹੀਂ ਗੀ ਜਾਂ ਤੂੰ ਤਾਂ ਕਲਰ ਬਲਾਈਂਡ ਹੈਗਾ। ਤੇ ਉਹ ਸਾਰੀ ਜਿਹੜੀ ਵਿਜ਼ਨ ਚੈੱਕ ਕਰਨਗੇ ਲੋਕਾਂ ਦੀ, ਬੱਚਿਆਂ ਦੀ, ਤੇ ਫਿਰ ਜਿਹਨਾਂ ਨੂੰ ਲੋੜ ਹੋਏਗੀ ਉਹਨਾਂ ਨੂੰ ਰੈਫਰ ਕਰਨਗੇ। ਸਾਡਾ ਸਾਡੀ ਟੀਮ ਜਾਏਗੀ, ਜਿਹੜੀ ਆਰਬੀਐਸਕੇ ਦੀ ਆ, ਜਿਹੜੀ ਸਕੂਲ ਹੈਲਥ ਦੀ ਟੀਮ ਹੈ, ਉਹ ਜਾਏਗੀ ਔਰ ਅਸੀਂ ਉਹਨਾਂ ਦਾ ਟੈਸਟ ਕਰਕੇ ਨੰਬਰ ਦੇਖ ਕੇ ਉਹਨਾਂ ਨੂੰ ਐਨਕਾਂ ਫ੍ਰੀ ਦਿੰਦੇ ਹਾਂ ਅਸੀਂ, ਤਾਂ ਕਿ ਕੋਈ ਵੀ ਬੱਚਾ ਜਿਹੜਾ ਹੈਗਾ ਉਹ ਉਹ ਮਤਲਬ ਕਿ ਨਿਗਾਹ ਖੋਣੀਓਂ ਅਪਾਹਜ ਨਾ ਰਹਿ ਜਾਏ ਉਹ। ਤੇ ਇਹਦੇ ਨਾਲ ਨਾਲ ਬੱਚੇ ਦਾ ਹਾਈਟ weight ਕਰਨਗੇ ਤੇ ਉਹਨਾਂ ਦਾ ਹੀਮੋਗਲੋਬਿਨ ਵੀ ਜਿਹੜਾ ਨੀਅਰੈਸਟ ਆਮ ਆਦਮੀ ਕਲੀਨਿਕਸ ਦੇ ਵਿੱਚ ਜਾਂ ਜਿਹੜਾ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਆ ਉਹਦੇ ਚੈੱਕ ਕਰਾਉਣਗੇ। ਤੇ ਉਹਨਾਂ ਦੀ ਟੀਚਰਸ ਦੀ ਕੋਲੈਬੋਰੇਸ਼ਨ ਦੇ ਨਾਲ ਅਸੀਂ ਜਿਹੜਾ ਹੈਗਾ ਇਹ ਸਾਰੇ ਜਿਹੜੇ ਪ੍ਰੋਜੈਕਟਸ ਹੈ, ਇਹਨਾਂ ਨੂੰ ਅਸੀਂ ਜਿਹੜਾ ਪੰਜਾਬੀਆਂ ਨੂੰ ਸਿਹਤਮੰਦ ਪੰਜਾਬ, ਜੋ ਰੰਗਲਾ ਪੰਜਾਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਅਹ ਉਹ ਅਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਅਹ, ਕਿਉਂਕਿ ਐਜ਼ ਅ ਟੀਮ ਲੀਡਰ ਮੈਂ I try to lead it from the front, ਸੋ ਇਹ ਪਹਿਲਾ ਇਸ਼ੂ ਸੀਗਾ ਜੀ।
ਵੈਸੇ ਖੁਸ਼ੀ ਦੀ ਗੱਲ ਹੈ, ਪੰਜਾਬ ਸਰਕਾਰ ਦੋ ਗੱਲਾਂ ਵੱਲ ਤਾਂ ਬਹੁਤ ਧਿਆਨ ਦੇ ਰਹੀ ਹੈ, ਸਿਹਤ ਵੱਲ ਤੇ ਪੜ੍ਹਾਈ ਵੱਲ।
ਰੁਜ਼ਗਾਰ ਵੀ ਕਹਿ ਸਕਦੇ ਹੋ ਤੁਸੀਂ ਜੀ ਕੋਈ।
ਜ਼ਿਆਦਾ ਜ਼ਿਆਦਾ ਜਿਹੜਾ
ਨਹੀਂ ਨਹੀਂ, ਰੁਜ਼ਗਾਰ ਦੇ ਵਿੱਚ ਦੇਖੋ ਦੇਖੋ ਨਹੀਂ, ਅ, ਸਾਰਿਆਂ ਵੱਲ ਦੇ ਰਹੀ ਹੈ ਜੀ। ਜੇ ਕਿਸਾਨਾਂ ਦੇ ਖੇਤਾਂ ਤੱਕ, ਕੱਲੇ ਕੱਲੇ ਖੇਤ ਤੱਕ ਜੇ ਪਾਣੀ ਪਹੁੰਚ ਰਿਹਾ, ਅੱਜ ਕੋਈ ਕਹਿੰਦਾ ਚਾਲੀ ਸਾਲ ਬਾਅਦ, ਕੋਈ ਪੈਂਤੀ ਸਾਲ, ਉਧਰ ਵੀ ਦੇ ਰਿਹਾ। ਓਵਰਆਲ ਡਿਵੈਲਪਮੈਂਟ ਇੰਡਸਟਰੀ ਵੱਲ ਧਿਆਨ ਦੇ ਰਹੀ ਹੈ ਜੀ। ਉਹਨਾਂ ਦੇ ਨਾਲ ਡਾਇਲੌਗ ਕਰਕੇ ਉਹਨਾਂ ਨੂੰ ਜਿਹੜਾ ਫੈਸਿਲਿਟੇਟ ਹੈ, ਜਿਹੜੀ ਈਜ਼ ਆਫ ਡੂਇੰਗ ਬਿਜ਼ਨਸ ਹੈ, ਇੰਡਸਟਰੀ ਵੱਲ ਵੀ ਦੇ ਰਹੀ ਹੈ, ਰੁਜ਼ਗਾਰ ਵੱਲ ਵੀ ਦੇ ਰਹੀ ਹੈ। ਲੋਕਾਂ ਨੂੰ ਜਿਹੜੀਆਂ ਸਿਵਿਕ ਕਮਿਊਨਿਟੀਜ਼ ਆ ਉਹਦੇ ਵਾਸਤੇ, ਚਾਹੇ ਆਪਣੀਆਂ ਜਿਹੜੀਆਂ ਕਲੋਨੀਜ਼ ਹੈਗੀਆਂ, ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਪਿਛਲੇ ਅਹ ਜਿਹੜੀਆਂ ਮਤਲਬ ਅਕਾਲੀ, ਬੀਜੇਪੀ, ਕਾਂਗਰਸ ਵਾਰੀ ਵਾਰੀ ਸਰਕਾਰਾਂ ਬਣੀਆਂ ਪਿਛਲੇ ਤੀਹ ਸਾਲ ਦੇ ਵਿੱਚ, ਜਿਹੜੀ ਹੈਗੀ ਆ ਉਹ ਹੈਫੈਜ਼ਰਡ, ਅਨਪਲੈਨਡ ਜਿਹੜੀ ਸਾਡੀ ਅਰਬਨਾਈਜੇਸ਼ਨ ਹੋਈ ਆ।
ਔਰ ਉਹਦੇ ਨਾਲ ਨਾ ਤਾਂ ਉਹਦੇ ਚ ਉਹਨਾਂ ਨੇ ਕੋਈ ਪਾਰਕ ਪਾਰਕ ਦੀ ਜਗ੍ਹਾ ਛੱਡੀ ਆ, ਨਾ ਕੋਈ ਪਾਰਕਿੰਗ ਦੀ ਜਗ੍ਹਾ ਹੈਗੀ ਆ, ਨਾ ਸੜਕਾਂ ਪ੍ਰੋਪਰ ਹੈ ਜਿੰਨੀਆਂ ਹੋਣੀਆਂ ਚਾਹੀਦੀਆਂ, ਨਾ ਸੀਵਰੇਜ ਹੈ ਔਰ ਨਾ ਨਾ ਹੀ ਕੋਈ ਉਹਦੇ ਚ ਵਾਟਰ ਸਪਲਾਈ ਦਾ ਸਿਸਟਮ ਹੈ। ਅਹ ਇਹ ਸਾਰੇ ਲੋਕਾਂ ਨੂੰ ਬਿਜਲੀ ਦੇ ਕਨੈਕਸ਼ਨ ਤੱਕ ਨਹੀਂ ਮਿਲਦੇ ਜੀ, ਕਿਉਂਕਿ ਉਹਨਾਂ ਨੇ ਬਿਜਲੀ ਦਾ ਇਨਫਰਾਸਟ੍ਰਕਚਰ ਲਾਇਆ ਹੀ ਨਹੀਂ ਹੈ। ਜਿਹੜਾ ਜਿਹੜਾ ਡਿਵੈਲਪਰ ਹੁੰਦਾ, ਉਹਨੇ ਜਿਹੜਾ ਕਾਲੋਨੀ ਦਾ ਸਾਰਾ ਇਨਫਰਾਸਟ੍ਰਕਚਰ ਡਿਵੈਲਪ ਕਰਕੇ ਟਰਾਂਸਫਾਰਮਰ ਲਾ ਕੇ ਉਹਨੇ ਹੈਂਡਓਵਰ ਕਰਨਾ ਹੁੰਦਾ, ਅਦਰਵਾਈਜ਼ ਪੀਐਸਪੀਸੀਐਲ ਵਾਲੇ।
ਡਾਕਟਰ ਸਾਹਿਬ, ਦਸ ਲੱਖ ਰੁਪਏ ਦਾ ਬੀਮਾ ਸ਼ੁਰੂ ਕੀਤਾ ਹੈ ਹਰ ਬੰਦਾ, ਉਹ ਜਰਾ ਦੱਸੋ, ਉਹ ਜਾਣ ਲਈ।
ਹਾਂ, ਮੈਂ ਇਹਦੇ ਤੇ ਵੀ ਆ ਜਾਂਦਾ ਜੀ। ਆਪਾਂ ਚਲੋ ਇਹ ਹੋ ਗਿਆ ਜੀ ਆਪਣਾ।
ਮੰਤਰੀ ਸਾਹਿਬ, ਤੁਸੀਂ ਸਿਵਲ ਹਸਪਤਾਲ ਆਂਦਾ ਕੀ ਮੌਕੇ ਭਾਜੀ?
ਨਹੀਂ ਨਹੀਂ ਸਰ, ਜਿਹੜੇ ਅੱਜ ਤੁਸੀਂ ਘਰਾਂ ਦੇ ਵਿੱਚ ਕਿੰਨੇ ਕੁ ਲਾਰਵੇ ਮਿਲੇ ਨੇ ਜਿਹੜੇ ਅੱਜ ਤੁਸੀਂ ਚੈਕਿੰਗ ਕੀਤੀ?
ਹਾਂ, ਅਸੀਂ ਤਕਰੀਬਨ ਤਕਰੀਬਨ ਜਿਹੜੇ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੈਗਾ, ਤੁਸੀਂ ਵੀ ਮੇਰੇ ਨਾਲ ਗਏ ਹੋ, ਕਿ ਲੋਕਾਂ ਦੇ ਅਕਸਰ ਗਮਲੇ ਪਏ ਹੋਏ ਸੀ ਜੀ, ਕਿਤੇ ਕੋਈ ਡੱਬਾ ਪਿਆ ਹੋਇਆ ਸੀ ਜਾਂ ਪੰਛੀਆਂ ਦੇ ਕਟੋਰੇ ਰੱਖੇ ਹੋਏ ਸੀ, ਉਹਨਾਂ ਸਾਰਿਆਂ 'ਚ ਮਿਲਿਆ। ਜਿਹੜੀ ਕਲੋਨੀ 'ਚ ਅਸੀਂ ਗਏ ਆ, ਉੱਥੇ ਜ਼ਿਆਦਾ ਏਸੀ ਸੀਗੇ, ਨਹੀਂ ਤਾਂ ਜਿੰਨੇ ਜਿਹੜੇ ਡੈਜ਼ਰਟ ਕੂਲਰ ਆ, ਉਹ- ਉਹਦੇ ਵਿੱਚ ਵੀ ਸਾਨੂੰ ਸਾਰਿਆਂ 'ਚ ਮਿਲਦਾ ਹੈਗਾ। ਜਿਹੜੇ ਪੁਰਾਣੇ ਕਿਸਮ ਦੇ ਫਰਿੱਜ ਹੈ, ਜਿਹਨਾਂ ਦੇ ਨੀਚੇ ਟਰੇ ਹੁੰਦੀ ਸੀ, ਉਹਨਾਂ ਦੇ ਵਿੱਚ ਵੀ ਮਿਲਦਾ। ਘਰ ਦੇ ਅੰਦਰ ਹੈਗਾ ਜੀ, ਮਤਲਬ ਬੱਚੇ ਉੱਥੇ ਸੁੱਤੇ ਪਏ ਆ, ਕੂਲਰ ਦੀ ਹਵਾ ਉੱਥੇ ਸਿੱਧੀ ਉੱਥੇ ਜਾ ਰਹੀ ਹੈ ਜੀ। ਇਹ ਸਾਰਾ ਜਿਹੜਾ ਹੈਗਾ, ਇਹ ਅਹ, ਲੋਕਾਂ ਨੂੰ ਐਜੂਕੇਸ਼ਨ ਦੀ ਲੋੜ ਹੈ। ਸਾਨੂੰ ਕਾਫੀ ਘਰਾਂ ਤੋਂ ਮਿਲਿਆ ਜੀ, ਕਾਫੀ ਘਰਾਂ ਤੋਂ ਮਿਲਿਆ। ਔਰ ਅਸੀਂ ਇਹਦਾ ਪਹਿਲਾਂ ਹੁੰਦਾ ਸੀ ਕਿ ਜਦੋਂ ਡੈਂਗੀ ਦਾ ਹੁੰਦਾ ਸੀ, ਫਿਰ ਸਾਡੇ ਬੰਦੇ ਉੱਥੇ ਜਾਂਦੇ ਸੀ।
ਇਹ ਬੜਾ ਕਾਮਨ ਆ ਜੀ, ਦੇਖੋ ਆ ਕੁਰਸੀ ਪਈ ਹੈ ਯਾਰ, ਨਹੀਂ ਯਾਰ ਤਾਂ ਹੋ ਜਾਏਗਾ।
ਅਸੀਂ ਹੁਣ ਜਿਹੜੇ ਤੁਹਾਨੂੰ ਜਿੰਨੇ ਵੀ ਸਾਡੇ ਨਰਸਿੰਗ ਸਟੂਡੈਂਟ ਆ, ਆਸ਼ਾ ਵਰਕਰ ਹੈ, ਸਿਹਤ ਕਮੇਟੀਆਂ ਹੈਗੀਆਂ, ਅਸੀਂ ਨਾ ਉਹਦੇ ਚ ਉਹਦਾ ਲਾਰਵਾ ਇੰਡੈਕਸ ਦੇਖਦੇ ਹਾਂ ਵੀ ਕਿੰਨੇ ਘਰਾਂ ਚ ਲਾਰਵਾ ਮਿਲਿਆ, ਕਿੰਨੇ ਕੰਟੇਨਰ ਚ ਲਾਰਵਾ ਮਿਲਿਆ। ਉਹਦੇ ਹਿਸਾਬ ਨਾਲ ਅਸੀਂ ਫਿਰ ਪਹਿਲਾਂ ਹੀ ਫੌਗਿੰਗ ਕਰਦੇ ਹਾਂ। ਔਰ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈ ਹੈ, ਜਿਵੇਂ ਤੁਸੀਂ ਦੇਖਿਆ ਵੀ ਐਸਡੀਐਮ ਸਾਹਿਬ ਵੀ ਆਏ ਹੋਏ ਆ, ਮਿਊਨਿਸਪਲ ਕਾਰਪੋਰੇਸ਼ਨ ਵਾਲੇ ਵੀ ਆਏ ਹੋਏ ਆ, ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਵੀ ਨਾਲ ਹੁੰਦੇ ਆ।
ਇੱਥੇ ਆ ਜਿੰਨੇ ਕੁਆੜ
ਸਾਰੇ ਮਹਿਕਮੇ ਇਕੱਠੇ ਹੋ ਗਏ, ਕਿਉਂਕਿ ਜਿਹੜਾ ਪਾਣੀ ਦੀ ਟੈਸਟਿੰਗ ਇਹਨਾਂ ਮਹਿਕਮੇ ਨੇ ਕਰਨੀ ਹੈ।
ਇਹ ਕੋਈ ਕੰਮ ਨਹੀਂ ਆ ਸਕਦਾ।
ਜੇ ਕਿਤੇ ਬਿਮਾਰੀ ਹੋ ਗਈ, ਫਿਰ ਸਿਹਤ ਮਹਿਕਮੇ ਨੇ ਆ ਕੇ ਇਲਾਜ ਕਰਨਾ। ਔਰ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਬਾਇਓਲੋਜੀਕਲ ਹੈ ਜਾਂ ਬੈਕਟੀਰੀਓਲੋਜੀਕਲ ਹੈ, ਉਹ ਟੈਸਟਿੰਗ ਅਸੀਂ ਕਰਦੇ ਹਾਂ।
ਕਿੰਨੀ ਦੇਰ ਤੋਂ ਪਈ ਹੈ? ਜਿਹੜੀ ਚੀਜ਼ ਤੁਸੀਂ ਇੱਕ ਸਾਲ ਵੀ ਤੁਹਾਨੂੰ ਲੋੜ ਪਊ, ਤੁਹਾਨੂੰ ਲੋੜ ਹੈਗੀ ਲੱਗਦੀ ਆ।
ਬਾਕੀ ਸਾਰੇ ਪੈਰਾਮੀਟਰ ਜਿਹੜੇ ਹੈਗੇ ਆ, ਉਹ ਵਾਟਰ ਸਪਲਾਈ ਸੈਨੀਟੇਸ਼ਨ ਤੇ ਲੋਕਲ ਬਾਡੀਜ਼ ਕਰਦੀਆਂ ਹੈਗੀਆਂ।
ਕੱਪੜੇ ਪਏ ਤੇ ਚਕਾਓ, ਸਾਰਾ ਕੰਮ ਹੀ ਸਾਫ਼ ਕਰਾ ਲਓ।
ਮੰਤਰੀ ਸਾਹਿਬ, ਤੁਸੀਂ ਸਿਵਲ ਹਸਪਤਾਲ ਕਿਹੜੀ ਜਾਂਚ
ਹਾਂ, ਅੱਜ ਮੈਂ ਅਹ, ਇਹ ਮੈਂ ਹੁਣ ਇਹਦੇ ਤੇ ਗੱਲ ਕਰਦਾ।
ਜਿਹੜੀ ਚੀਜ਼ ਨਹੀਂ ਚਾਹੀਦੀ ਇਹ ਤਾਂ ਨਹੀਂ ਪਾਣੀ ਲੱਭਿਆ
ਇਹ ਮੇਰੇ ਵਾਸਤੇ ਜਿਹੜਾ ਹੈਗਾ ਜੀ, ਇਹ ਬਹੁਤ ਇੱਕ ਜਿਹੜਾ ਦੁਖਦਾਈ ਇੱਥੇ ਜਿਹੜੀ ਘਟਨਾ ਹੋਈ ਹੈ। ਔਰ ਸਾਡੇ, ਮੈਂ ਬੜੇ ਅਫਸੋਸ ਨਾਲ ਕਹਿੰਦਾ ਵੀ ਸਾਡੇ ਇੱਕ ਗਾਇਨੋਕੋਲੋਜਿਸਟ ਵੱਲੋਂ ਅਹ, ਇੱਕ ਇਨਸਾਨੀਅਤ ਔਰ ਮੈਡੀਕਲ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਹੈ, ਕੰਡਕਟ ਹੈ।
ਕੋਈ ਨਹੀਂ, ਇੱਕ ਮਿੰਟ।
ਔਰ ਜਿਹਦੇ ਨਾਲ ਇੱਥੇ ਕੋਈ ਪ੍ਰੈਗਨੈਂਟ ਲੇਡੀ ਆਈ ਸੀ ਔਰ ਉਹ ਅਹ, ਅਹ, ਜਿਹੜੀ ਲੇਡੀ ਡਾਕਟਰ ਸੀ, ਉਹ ਛੁੱਟੀ ਤੇ ਸੀ, ਜਿਹੜਾ ਮੈਡੀਕਲ ਅਫਸਰ ਔਨ ਡਿਊਟੀ ਸੀ, ਔਰ ਛੁੱਟੀ ਉਹਦੀ ਅਨਆਥੋਰਾਈਜ਼ਡ ਸੀ, ਛੁੱਟੀ ਲੈ ਕੇ ਨਹੀਂ ਗਈ ਸੀ ਉਹ। ਉਹਨੇ ਉਹਨੂੰ ਇਨਫੋਰਮ ਕੀਤਾ। ਮੈਂ ਕਹਿੰਦਾ ਕੋਈ ਵੀ ਹੋਵੇ ਜੀ, ਇਹੋ ਜਿਹੇ ਵੇਲੇ ਤਾਂ ਮੈਂ ਸਾਰੀ ਉਮਰ ਮੈਂ ਖੁਦ ਡਾਕਟਰੀ ਕੀਤੀ ਹੈ, ਜੇ ਤੁਸੀਂ ਕਿਸੇ ਪ੍ਰਾਈਵੇਟ ਡਾਕਟਰ ਨੂੰ ਵੀ ਕਹੋਗੇ ਤਾਂ ਉਹ ਕਹੇਗਾ ਇਸ ਵੇਲੇ ਆ ਕੇ ਤੁਹਾਡੀ ਇੱਕ ਦੂਜੇ ਦੀ ਅਸੀਂ ਮਦਦ ਵੀ ਕਰਦੇ ਆ। ਕੋਈ ਵੀ ਜਿਹਦੇ ਵਿੱਚ ਥੋੜੀ ਮੋਟੀ ਇਨਸਾਨੀਅਤ ਵੀ ਹੋਏਗੀ, ਉਹ ਆ ਕੇ ਕਰੇਗਾ ਵੀ ਆਪਣਾ ਜਿਹੜੀ ਲਾਈਫ ਹੈ ਸਾਡੇ ਵਾਸਤੇ ਸੈਕਰੋਸੈਂਕਟ ਹੈ। ਔਰ ਸਾਡੇ ਮੈਡੀਕਲ ਐਥਿਕਸ ਵੀ ਆ, ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਹੈ, ਲਾਅ ਦੀ ਵੀ ਵਾਇਲੇਸ਼ਨ ਹੈ। ਇਹ ਮਤਲਬ ਕੋਈ ਗਲਤੀ ਨਹੀਂ ਹੈ, ਗੁਨਾਹ ਹੈ ਇਹ ਬਹੁਤ ਵੱਡਾ।
ਇੱਕ ਜਣਾ ਇੱਕ ਜਣਾ ਜਾ ਕੇ ਉਹ ਰੇਹੜੀ ਚੈੱਕ ਕਰਕੇ ਉਹ ਰੇਹੜੀ ਚੈੱਕ
ਔਰ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ, ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ ਔਰ ਮਨੀਸ਼ ਸਿਸੋਦੀਆ ਜੀ, ਕਿਸੇ ਕਿਸਮ ਦੀ ਵੀ ਕਰਪਸ਼ਨ ਦੀ, ਚਾਹੇ ਉਹ ਫਾਈਨੈਂਸ਼ੀਅਲ ਹੋਵੇ, ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗ੍ਰੈਟੀਫਿਕੇਸ਼ਨ ਦੀ ਹੋਵੇ। ਔਰ ਲੇਡੀ ਡਾਕਟਰ ਦੀਆਂ ਪਹਿਲਾਂ ਵੀ ਕੰਪਲੇਂਟਸ ਆਉਂਦੀਆਂ ਸੀ, ਅਸੀਂ ਉਹਨੂੰ ਬੜੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਐਸਐਮਓ ਸਾਹਿਬ ਨੇ, ਸਿਵਲ ਸਰਜਨ ਮੈਡਮ ਨੇ। ਔਰ ਅਸੀਂ ਲੇਕਿਨ ਜਿਹੜਾ ਇਹ ਵਾਲਾ ਵਾਕਿਆ ਹੋਇਆ, ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਸੀ। ਮੈਂ ਇਹਦੇ ਬਾਵਜੂਦ ਵੀ ਜਦੋਂ ਇਹਦੀ ਖਬਰ ਆਈ ਹੈ ਜੀ, ਮੇਰੇ ਕੋਲ ਜਦੋਂ ਖਬਰ ਪਹੁੰਚੀ ਹੈ ਤਾਂ ਮੈਂ ਤਿੰਨ ਮੈਂਬਰੀ ਕਮੇਟੀ ਦੇ ਵਿੱਚ ਇੱਕ ਐਸਐਮਓ ਸਾਹਿਬ ਔਰ ਦੋ ਗਾਇਨਾਕੋਲੋਜਿਸਟ ਨੂੰ ਭੇਜਿਆ। ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਈਮਾ ਫੇਸ਼ੀ ਉਹਨਾਂ ਨੇ ਕਿਹਾ ਵੀ ਲੇਡੀ ਡਾਕਟਰ ਦੀ ਜਿਹੜੀ ਹੈਗੀ ਆ ਉਹ ਗਲਤੀ ਹੈ, ਤੇ ਕਿਉਂਕਿ ਜੋ ਮਾਨ ਗਵਰਨਮੈਂਟ ਦੀ ਪਾਲਿਸੀ ਹੈ, ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜਿਹੜਾ ਮਿਸਬਿਹੇਵੀਅਰ ਹੈ ਉਹ ਟੋਲਰੇਟ ਨਹੀਂ ਕਰਦੇ, ਤੇ ਇਸ ਕਰਕੇ ਸ਼ੀ ਸਟੈਂਡ ਸਸਪੈਂਡਡ ਜੀ, ਉਹਨੂੰ ਸਸਪੈਂਡ ਕੀਤਾ ਜਾਏਗਾ। ਔਰ ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਵੀ ਜਿਹੜੇ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ, ਆਪਣੀ ਇਮਾਨਦਾਰੀ ਨਾਲ ਕਰੋ। ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ, ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ, ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਅਹ, ਪੂਰੀ ਲਗਨ ਦੇ ਨਾਲ, ਸ਼ਰਧਾ ਦੇ ਨਾਲ, ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰਵੱਈਏ ਦੇ ਨਾਲ ਔਰ ਐਮਪਥੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ, ਕਿਉਂਕਿ ਤੁਹਾਨੂੰ ਅਸੀਂ ਦੇਖੋ, ਮੈਂ ਡਾਕਟਰ ਨੂੰ ਅਸੀਂ ਐਕਸੈਪਸ਼ਨ ਕੀਤੀ ਹੈ ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਜਿਹੜਾ ਟਾਈਮ ਬਾਉਂਡ ਸਕੇਲ, ਮਤਲਬ ਪੰਜ, ਦਸ, ਪੰਦਰਾਂ ਸਾਲ ਬਾਅਦ ਇਹ ਸ਼ੋਰਟ ਪ੍ਰਮੋਸ਼ਨ ਜਿਹੜੀ ਹੈਗੀ ਆ ਉਹ ਸਿਰਫ ਡਾਕਟਰਸ ਨੂੰ ਦਿੱਤੀ ਹੈ, ਕਿਉਂਕਿ ਸਾਡੇ ਕੋਲੇ ਸ਼ਾਰਟੇਜ ਆ, ਸਾਨੂੰ ਪਤਾ ਹੈਗਾ। ਇਸੇ ਕਰਕੇ ਸ਼ਾਇਦ ਮੈਂ ਰਿਲਕਟੈਂਟ ਹੁੰਦਾ ਐਕਸ਼ਨ ਲੈਣ ਲੱਗੇ, ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਹੁਣ ਤਾਂ ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ। ਔਰ ਖਾਲੀ ਇਹ ਨਹੀਂ ਹੈ ਵੀ ਸਸਪੈਂਡ ਕਰ।